ਪਹਿਲੀ ਬਾਲ ਇਧਰਲੇ ਪਾਸੇ।
ਹੋ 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 ਹੋ, ਮੈਨੂੰ ਲੱਗਦਾ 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 ਲੈ ਵੀ ਪ੍ਰਿੰਸ।
ਉਹ ਸਾਹਮਣੇ ਸ਼ਰਤਾਂ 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 ਕਹਿ ਤੈਨੂੰ ਲੜਜੇ ਕਾਲਾ ਨਾਗ ਕੌਡੀਆਂ ਵਾਲਾ ਜਿਹਨੇ ਕਹਿ ਛੱਡਿਆ। ਇਹ ਮੈਂ ਨਹੀਂ ਕਹਿੰਦਾ, ਇਹ ਬਾਲਰ ਕਹਿੰਦਾ ਜਿਹਦੀ ਬਾਲ ਤੇ ਕਹਿ ਛੱਡਿਆ। ਆਓ ਸਾਹਮਣੇ ਕਹਿੰਦੇ ਕਮਾਲ ਕਰਨੀ ਪੈਣੀ ਹੈ ਔਰ ਦੋ ਸਕੋਰ ਜਿਹੜੇ ਕਦੇ ਜੁੜ ਗਏ ਆ ਔਰ ਸਾਹਮਣੇ ਦੇਖਦੇ ਆ ਵੀ ਕੈਚ ਕਰਨੇ ਪੈਂਦੇ ਆ ਤਾਂ ਜਾ ਕੇ ਚਰਚੇ ਹੁੰਦੇ ਆ ਕਿ ਤਾਰਿਆਂ ਦੀ ਛਾਵੇਂ ਜਿਹੜੇ ਡੰਡ ਮਾਰਦੇ, ਅੜ ਜਾਂਦਾ ਮੈਚ ਉਹੀ ਬੰਦੇ ਮੁੱਲ ਤਾਰਦੇ। ਸੌਂਦਾ ਜੋ ਦੁਪਹਿਰ ਤੇ ਹਨੇਰੇ ਵਿੱਚ ਉੱਠਦਾ, ਇਹੋ ਜਿਹਾ ਨਿਕੰਮਾ ਬੰਦਾ ਮੇਲੇ ਨਹੀਂ ਉਹ ਲੁੱਟਦਾ ਤੇ ਲੁੱਟਣੇ ਦੇ ਮੇਲੇ ਹੁਣ ਆਪ ਨੂੰ ਲੁਟਾਉਣਾ ਪੈਂਦਾ, ਖੇਡ ਦੇ ਗਰਾਊਂਡਾਂ ਵਿੱਚ ਆਓ ਕੁਝ ਕਰਕੇ ਦਿਖਾਉਣਾ ਪੈਂਦਾ। ਬਾਲ ਜਿਹੜੀ ਨੋ ਹੈ ਹਿੱਟ ਫ੍ਰੀ ਹੈ।
ਐ ਵੀ ਜੇ ਦੂਲਾ ਤੇ ਪ੍ਰਿੰਸ ਆਓ ਬੱਲੇ ਬੱਲੇ ਕਰਾਉਂਦੇ ਆ ਤੇ ਭਾਈ ਹਰਵੀਰ ਹੋਣੀ ਕਹਿੰਦੇ ਆ ਕਿ ਵੱਡੇ ਮਾਨ ਸਨਮਾਨ ਕਰ ਦੇਵਾਂਗੇ। ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੁੰਦੀ ਆ ਮੈਦਾਨ ਅੰਦਰ, ਐਨਾ ਕਹਿੰਦੇ ਪੜਾਕੇ ਪੈਂਦੇ ਆ।
ਆਓ ਆਓ ਸਾਹਮਣੇ ਕੁਲਦੀਪ ਰੋਡ ਦਾ ਸਾਹਮਣੇ ਕਹਿੰਦਾ ਕੱਲ ਨੂੰ ਬਾਲਾਂ ਬਾਲੋਂ ਫੜਨੀਆਂ ਪੈਣੀਆਂ। ਇਹ ਸਮਝਾ ਲਿਓ, ਇਹ ਸਮਝੇ ਨਾ ਤੇ ਕੱਲ ਨੂੰ ਰਵੀ ਹਰਵੀਰ ਬਾਖਾਂ ਵਾਲਾ ਬਾਖ ਟੱਕਰਾ ਦੇ ਕਿਸੇ ਗੱਲ ਦੀ ਸਮਝਣਾ ਮੈਨੂੰ ਅਤੇ ਰੌਂਤੇ ਵਾਲਾ ਗਿੱਲ ਗੱਲਾਂ ਕਰਦਾ ਹੈ। ਹੈ ਵੈਦ ਕਦੇ ਸਰੇ ਦਾ ਮੇਰੇ ਵੀਰੋ ਆਰ ਚਰਚਾ ਦੀ ਵੀ ਦਲੇਰਿਆ ਹੈ।
ਲਓ ਵੀ ਦੋਸਤੋ, ਕਹਿੰਦੇ ਵੀ ਪ੍ਰਿੰਸ ਤਿੰਨ ਛੱਕੇ ਲਗਾਤਾਰ ਲਾਉਂਦਾ ਤੇ ਬਿੰਦਾ ਭਰਾ ਕਹਿੰਦਾ ਵੀ ਪੰਜ ਸੌ ਦੇ ਮਾਨ ਸਨਮਾਨ ਕਰ ਦਾਂਗੇ। ਹਰਵੀਰ ਯਾਰਾਂ ਦਾ ਯਾਰ ਖੜਾ, ਇਹ ਭਰਾ ਹੋਈ ਕਹਿੰਦੇ ਆ ਕਿ ਆਪਾਂ ਵੱਡੇ ਮਾਨ ਸਨਮਾਨ ਕਰ ਦਾਂਗੇ।
ਪੰਜ ਸੌ ਬੰਦੇ ਬਣਿਓ। ਵੀਰਵਾਨ ਕਹਿੰਦਾ ਵੀ ਰੁਪਈਆ ਪੰਜ ਸੌ ਦਿੰਦਾ, ਕਹਿੰਦਾ ਪੰਜ ਸੌ ਆਪਾਂ ਦੇ ਦਿਆਂਗੇ, ਇੱਕ ਹਜ਼ਾਰ ਦਿੱਤਾ ਜਾਣਾ।
ਮੈਨੂੰ ਲੱਗਦਾ ਮਣੀ, ਮੈਨੂੰ ਲੱਗਦਾ ਵੀ ਇੱਕ ਹਜ਼ਾਰ ਨੂੰ ਆਓ ਫੜਨ ਨੂੰ ਫਿਰਦਾ ਐ ਨਾ ਕਹਿੰਦੇ ਗੱਲਾਂ ਟਿਕਾਣੇ ਲੱਗਣ ਗਿਆ। ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੁੰਦੀ ਆ, ਵੱਡੀਆਂ ਜ਼ਿੰਮੇਵਾਰੀਆਂ ਨੇ।
ਉਧਰ ਨਿਸ਼ਾਨ ਕਹਿੰਦਾ ਪ੍ਰਿੰਸ ਦੇ ਤਿੰਨ ਛੱਕਿਆਂ ਦੇ ਹਜ਼ਾਰ ਮੇਰਾ ਕਰ ਦਿਓ, ਕੁੱਲ ਮਿਲਾ ਕੇ ਦੋ ਹਜ਼ਾਰ ਹੋ ਗਿਆ। ਪੰਜ ਸੌ ਕਦੇ ਹਰਵੀਰ ਬਾਰ ਦਾ, ਪੰਜ ਸੌ ਬਿੰਦੇ ਦਾ, ਇੱਕ ਹਜ਼ਾਰ ਕਦੇ ਨਿਸ਼ਾਨ ਕਾਠ ਮੇਰੇ ਵੀਰੋ, ਕੁੱਲ ਮਿਲਾ ਕੇ ਦੋ ਹਜ਼ਾਰ। ਸਾਰੇ ਬਾਪੂ ਵਾਲੇ ਕਰਜ਼ੇ ਵੀ ਤਾਰ ਬੈਠੇ ਹੋਣਾ ਸੀ, ਸਾਡੇ ਪਰਚੇ ਨਾ ਹੁੰਦੇ ਅਸੀਂ ਤਾਰ ਬੈਠੇ ਹੋਣਾ ਸੀ। ਲਓ ਸਾਹਮਣੇ ਕਦੇ ਸਿਮਰੇ ਨੇ ਗੱਲਾਂ ਕੀਤੀਆਂ, ਉਹ ਦੋਰਾਹੇ ਵਾਲੇ ਨੇ ਵੀ ਕੱਲੇ ਬਾਲ ਨਹੀਂ ਵਧਾਏ ਜਾਣੇ ਮੇਰੀ। ਰੁਪਈਆ ਚਾਰ ਹਜ਼ਾਰ ਹੋ ਗਿਆ।
ਰੁਪਈਆ ਚਾਰ ਹਜ਼ਾਰ ਮੇਰੇ ਮਿੱਤਰੋ, ਇਹ ਵੀ ਬੱਲੇ ਬੱਲੇ ਹੁੰਦੀ ਆ ਐ ਨਾ ਪ੍ਰਿੰਸ
ਭਰਾਣਿਓ। ਲਓ ਪੈਂਦੀ ਬਾਲ, ਘਰ ਵਾਲੀ ਗੱਲ ਹੈ, ਘਰੇ ਜਾਣੇ ਵਾਲਾ ਵੀ ਬੈਠਾ। ਲਓ ਸਾਹਮਣੇ ਕਰਦੇ ਦਲੇਰਿਆ।
ਉਹ ਪੰਤਾਲੀ ਸੌ ਬਾਈ ਨੂੰ ਲੱਗਦਾ ਮਣੀ ਰਗੜਦਾ ਪੰਤਾਲੀ ਸੌ ਰੇ।
ਆਓ ਤੇਰੇ ਕਾਸੀਆ ਦੇ ਦੇ ਲੱਗਾ ਸ਼ਗਨ।
ਜੱਜ ਦੀਆਂ ਬਾਲਾਂ ਪੈਣ ਜਾ ਰਹੀ ਹੈ, ਸਾਹਮਣੇ ਪੈ ਗਈ ਬਾਲ ਔਰ ਬੱਲੇ ਬੱਲੇ ਕਹਿੰਦੇ ਹੁੰਦੀ ਆ ਮੈਦਾਨ ਅੰਦਰ।
ਇੱਥੇ ਰੱਖ, ਇੱਥੇ ਰੱਖ, ਨੋ ਬਾਲ ਦੇ ਕਦੇ ਫੈਸਲੇ ਆ। ਪਹਿਲੀ ਬਾਲ ਰੁਪਈਆ ਪੰਜ ਸੌ ਦੇ ਦਾਂਗੇ ਬੱਲੇਬਾਜ਼ ਨੂੰ। ਆਹ ਬਾਲ ਤੇ ਛੱਕਾ ਪੰਜ ਸੌ ਦਾ।
ਠਾ ਓ ਠਾ ਓ ਠਾ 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 ਠਾ
ਹੋਈ ਪਈ ਓ। ਨਿਸ਼ਾਨੀ ਦਾ ਵੀ ਪਤਾ ਨਹੀਂ ਲੱਗਣਾ ਵੀ ਨਿਸ਼ਾਨੀ ਹੈਗੀ ਕਿਹੜੀ ਸੀ ਲਵਾਈਆ। ਲਓ ਸਾਹਮਣੇ ਪੈਂਦੀ ਬਾਲ, ਇਹ ਬਾਣ ਤਾਰਾ ਸਿੰਘ ਪਿੰਡ ਵਾਲਾ ਕਹਿੰਦੇ ਖਿਡਾਰੀ ਹੈ। ਇਹ ਮੁੰਡਾ ਡੋਲੂ ਦੇ ਪਿੰਡੋਂ ਕਦੇ ਚੱਲ ਕੇ ਆਇਆ ਹੈ ਔਰ ਇੱਕ ਦੇ ਕਦੇ ਵਾਧੇ ਹੈ। ਮੈਂ ਸਿਰੇ ਦਾ ਵੀ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ।
ਉਹ ਪਤਾ ਲੱਗ ਜੂ ਕਿੰਨਾ ਕੋ ਡੂੰਘਾ ਪਾਣੀ ਓਏ।
ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੂ ਬੜੇ ਵੇਖਾਣੀ।
ਉਹ ਟਾਂਗੇ ਉੱਤੇ ਡੇਰਾ ਜੱਟ ਦਾ।
ਇਸ ਗੱਲ ਦਾ ਝੂਠ ਨਾ ਜਾਣੀ ਵੀ ਕੁੰਡੀਆਂ
ਇਹਦਾ ਵੱਡਾ ਮਾਣ ਹੈ ਮੇਰੇ ਮਿੱਤਰੋ, ਉਸਤਾਦ ਅਰਮਾਨ ਧਰਮਗੋੜ ਜੀ ਨੇ ਵੱਡੀ ਸਪੋਰਟ ਆ। ਆ ਵੀ ਕੁਲਦੀਪ ਸਮਝਾ ਦੇ ਮੁੰਡਿਆਂ ਨੂੰ। ਉਹ ਪਿੱਛੇ ਕਹਿੰਦੇ ਢੋਲਾ ਖੜਾ ਕਿ ਢੋਲਾ ਵੀ
ਮੇਰੀ ਕੁਲਦੀਪ ਬਾਈ ਔਰ ਚਰਚੇ ਹੁੰਦੇ ਆ। ਪਹਿਲੀ ਬਾਲ ਤੇ ਸਾਹਮਣੇ ਕਮਾਲ
ਹੋ ਸਾਹਮਣੇ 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 ਕਹਿੰਦੇ ਕਮਾਲ ਹੁੰਦੀ ਮੇਰੇ ਵੀਰੋ। ਆ ਧਰਤੀ ਕਹਿੰਦੇ ਪਿੰਡ ਡੱਲ ਦੀ ਆ ਕਿ ਡੱਲ ਕਿ ਖਰੇ ਖੋਟੇ ਦੀ ਪਰਖ ਇਹਨਾਂ ਨੂੰ। ਆਓ ਗੱਲ ਕਰਦੇ ਨੇ ਟਣਕਾ ਕੇ।
ਰਾਰੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਆਓ ਸਾਹਮਣੇ ਕਦੇ ਕਮਾਲ ਕਰਦੇ ਆ ਔਰ ਦੁਨੀਆ ਕਦੇ ਬੱਲੇ ਬੱਲੇ ਕਰਾ ਰਹੀ ਹੈ। ਅੱਜ ਤਾਂ ਬਹੁਤ ਵੱਡਾ ਖੇਡ ਸੁਭਿਆ ਵੀ ਐ ਪਾਉਣੀ ਪੈਣੀ ਹੈ, ਕਦੇ ਉਹ ਨਾ ਪਾ ਦੇ ਚੰਬੇ ਕਰਾ ਪਾਈ ਹੈ। ਲਓ ਪੈਂਦੀ ਬਾਲ, ਇੱਥੇ ਰੱਖ, ਇੱਥੇ ਰੱਖ, ਇੱਥੇ ਬਾਲਾਂ ਵੀ
ਆਓ ਸਾਹਮਣੇ ਕਹਿੰਦੇ ਪੈਂਦੀ ਬਾਲ, ਲੱਗਿਆ ਹੋਇਆ ਜ਼ੋਰ ਔਰ ਪੜਾਕੇ ਕਹਿੰਦੇ ਪੂਰੇ ਪੈਂਦੇ ਆ। ਅੱਜ ਦਾ ਮੇਲਾ ਕਹਿੰਦੇ ਭਾਰਤ ਤੋਂ ਬਣਦੇ ਆ। ਉਹ ਕਹਿੰਦੇ ਕਾਸਕੋ ਦਾ ਵੱਡਾ ਗੁਲਾਬ ਖਿਲਿਆ ਹੋਇਆ, ਧਰਤੀ ਕਹਿੰਦੇ ਪਿੰਡ ਡੱਲ ਦੀ ਆ।
ਆਓ ਸਾਹਮਣੇ ਜਦੋਂ ਬੜੇ ਟੱਪੇ ਚ ਆ ਗਈ, ਉਹ ਬੜੀ ਦੂਰ ਜਾ ਕੇ ਡਿੱਗਦੀ ਹੈ। ਇਹ ਬਾਂ ਤਾਰਾ ਸਿੰਘ ਵਾਲਾ ਖਿਡਾਰੀ ਹੈ, ਪਰ ਬਾਲ ਲੈ ਵੀ ਦਲੇਰਿਆ ਟੌਪ ਦੀ ਪੈ ਗਈ ਹੈ।
ਉਹ ਕਹਿੰਦੇ ਸਿਰੇ ਦੀ ਬਾਲ ਪੈ ਗਈ, ਨਿਸ਼ਾਨ ਬਾੜ ਖੜਾ ਇਹਨਾਂ ਕਹਿੰਦੇ ਵੱਡੀਆਂ ਪੈਰ ਦੀਆਂ ਸੇਵਾਵਾਂ ਨੇ, ਉਹ ਵੱਡੀਆਂ ਜ਼ਿੰਮੇਵਾਰੀਆਂ ਨੇ।
ਲਓ ਸਾਹਮਣੇ ਦੇ ਵਿੱਚ ਵੱਡੀ ਰੌਣਕ ਹੈ। ਲਓ ਪੈਂਦੀ ਬਾਲ ਤੇ ਸਾਹਮਣੇ ਕਿਤੇ ਤਿਆਰ ਬਰ ਤਿਆਰ ਹੈ। ਆਓ ਪੈਂਦੀ ਬਾਲ ਤੇ ਹੋ
ਆਓ ਬੱਲੇ ਬੱਲੇ ਹੁੰਦੀ ਮੇਰੇ ਵੀਰੋ। ਐਨਾ ਵਾਕੇ ਕਹਿ ਦਈਏ ਕਿ ਬਾਰਡਰ ਦਾ ਏਰੀਆ ਨੇ ਮੇਰੇ ਧਰਤੀ ਕਹਿੰਦੇ ਪਿੰਡ ਡੱਲ ਦੀ ਆ, ਖੜਕਾ ਦੜਕਾ ਪੂਰਾ। ਆਓ ਪਿੱਲਰ ਕਹਿੰਦੇ ਦੇਖ ਮਣੀ ਐਨਾ ਕਹਿੰਦੇ
ਤੇ ਬਾਲ ਤਾਰਾ ਸਿੰਘ ਵਾਲਾ, ਉਹ ਬੱਲੇ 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 ਚਰਚੇ ਹੁੰਦੇ ਆ ਕਹਿੰਦੇ ਭਾਪੇ ਨੂੰ। ਲਓ ਪੈਂਦੀ ਬਾਲ,
ਮੈਨੂੰ ਲੱਗਦਾ ਆਓ ਕਹਿੰਦੇ ਬੱਲੇ ਬੱਲੇ ਹੁੰਦੀ ਹੈ ਮੈਦਾਨ ਅੰਦਰ।
ਇਲਾਕੇ ਦਾ ਹਾਲ ਗੱਲਾਂ ਕਦੇ ਲੱਗਦੀਆਂ ਟਿਕਾਣੇ। ਆ ਗਿਆ ਫਤਿਹ ਦੇ ਛਿੰਦਰ, ਇਹ ਨਾਮ ਬੜੇ ਪ੍ਰਸਿੱਧ ਨੇ ਮੇਰੇ ਪੰਜਾਬੀ ਦੇ, ਇਹ ਚਰਚਾ ਕਦੇ ਵੱਡੀ ਹੈ। ਛਿੰਦਰ ਇੱਕ।